ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਹੜਾ ਕਿ ਧਰਵਿੰਦਰ ਇੱਕ ਐਕਟਰ ਸੀ ਬਈ, ਤੇ ਕੱਲ੍ਹ ਉਹਨਾਂ ਦੀ ਮੌਤ ਹੋ ਗਈ। ਲੰਬੇ ਸਮੇਂ ਤੋਂ ਬਿਮਾਰ ਸੀ ਤੇ ਪਰ ਹੁਣ ਉਹਨਾਂ ਦੇ ਚਾਹਣ ਵਾਲੇ ਦੀਆਂ ਵੀਡੀਓ ਆ ਰਹੀਆਂ, ਜਿਵੇਂ ਕਿ ਜੇ ਗੱਲ ਕਰੀਏ ਬਈ ਹੁਣ ਉਮਰ ਉਹਨਾਂ ਦੀ ਉਨਾਨਵੇਂ ਸਾਲ ਦੀ ਹੋ ਚੁੱਕੀ। ਤਿੰਨ ਸੌ ਫਿਲਮ ਦੇ ਵਿੱਚ ਹੁਣ ਤੱਕ ਉਹਨਾਂ ਨੇ ਕੰਮ ਕੀਤਾ ਤੇ ਪਰ ਹੁਣ ਜੇ ਗੱਲ ਕਰੀਏ ਵੀ ਉਸ ਦੇ ਪਰਿਵਾਰ ਜਿਹੜਾ ਸੰਨੀ ਦਿਓਲ ਲਾ ਲਓ ਤੇ ਇਹ ਮੰਨ ਕੇ ਚਲੋ ਉਹਦਾ ਬੇਟਾ ਜਿਹੜਾ ਬੌਬੀ ਦਿਓਲ, ਬਹੁਤ ਚੰਗੇ ਤਰੀਕੇ ਨਾਲ ਉਹਨਾਂ ਦੀ ਵਧੀਆ ਸੰਭਾਲ ਕਰੀ। ਪਰ ਲੇਕਿਨ ਜਿਵੇਂ ਤੁਹਾਨੂੰ ਪਤਾ ਹੀ ਹੈ ਹੁਣ ਉਮਰ ਵੀ ਉਹਨਾਂ ਦੀ ਉਨਾਨਵੇਂ ਸਾਲ ਬਹੁਤ ਹੋ ਗਈ ਸੀ ਤੇ ਪਰ ਹੁਣ ਲੰਬੇ ਸਮੇਂ ਤੋਂ ਬਿਮਾਰ ਸੀ। ਪਹਿਲਾਂ ਵਿੱਚ ਦੀ ਫੇਕ ਖਬਰਾਂ ਆ ਗਈਆਂ ਸੀਗੀਆਂ ਵੀ ਧਰਮਿੰਦਰ ਦਿਓਲ ਆ ਜਿਹੜਾ ਕਿ ਬਈ ਉਹਦੀ ਮ੍ਰਿਤੂ ਹੋ ਚੁੱਕੀ, ਤੇ ਬਾਅਦ ਦੇ ਵਿੱਚ ਸੰਨੀ ਦਿਓਲ ਨੇ ਇੱਕ ਵੀਡੀਓ ਦੇ ਵਿੱਚ ਆ ਕੇ ਕਿਹਾ ਵੀ ਤੁਸੀਂ ਫੇਕ ਖਬਰਾਂ ਨਾ ਪਾਓ, ਹਜੇ ਉਹ ਤੰਦਰੁਸਤ ਆ, ਹਸਪੀਟਲ ਦੇ ਵਿੱਚੋਂ ਘਰੇ ਆ ਗਏ। ਤਾਂ ਉਦੋਂ ਕਈ ਦਿਨਾਂ ਬਾਅਦ ਬਈ ਹੁਣ ਜੇ ਗੱਲ ਕਰੀਏ ਉਹ ਬਾਰਾਂ ਤੇਰਾਂ ਦਿਨਾਂ ਦੀ ਗੱਲ ਆ, ਤੇ ਉਦੋਂ ਬਾਅਦ ਹੁਣ ਕੱਲ੍ਹ ਜਿਵੇਂ ਕਿ ਡੈਥ ਹੋ ਜਾਂਦੀ ਆ, ਵੱਡੇ ਨੈਸ਼ਨਲ ਚੈਨਲਾਂ 'ਤੇ ਵੀ ਖਬਰ ਆ ਜਾਂਦੀ ਹੈ। ਤੇ ਹੁਣ ਜੇ ਗੱਲ ਕਰੀਏ ਅਸੀਂ ਵੀ ਬਈ ਉਹਨਾਂ ਦੀਆਂ ਫਿਲਮਾਂ ਦੇਖੀਆਂ ਹਨਾ, ਤੇ ਸਾਡੇ ਜਿਹੜੇ ਵੱਡੇ ਹੋਰ ਵੀਰ ਭੈਣ ਭਰਾ ਸਾਰੇ ਹੀ ਦੇਖਦੇ ਸੀ, ਤੇ ਪਰ ਅੱਜ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਦੀ ਆਤਮਾ ਨੂੰ ਬਈ ਵਾਹਿਗੁਰੂ ਸ਼ਾਂਤੀ ਦੇਵੇ। ਤੇ ਪਰ ਹੁਣ ਸਾਡਾ ਸਾਰਾ punjab, ਕਿਉਂਕਿ ਧਰਮਿੰਦਰ ਇੱਕ ਐਸਾ ਕ- ਐਕਟਰ ਹੈਗਾ ਜਿਹਨੂੰ ਕਿ ਸਾਡੇ punjab ਦੇ, ਮੈਂ ਨਹੀਂ ਇਕੱਲਾ, ਸਾਡਾ ਸਾਰਾ punjab ਪਿਆਰ ਕਰਦਾ ਸੀ। ਤੇ ਹੁਣ ਬਈ ਜਿਹੜੀ ਇਹ ਇੱਕ ਮੰਦਭਾਗੀ ਖਬਰ ਵੀ ਕਹਿ ਸਕਦੇ ਹਾਂ। ਤੇ ਜੇ ਗੱਲ ਕਰੀਏ ਉਮਰ ਦੇ ਲਿ- ਲਿਹਾਜ਼ ਕਰੀਏ ਆਪਾਂ, ਤਾਂ ਵਿਚਾਰੇ ਉਹ ਬਹੁਤ ਜ਼ਿਆਦਾ ਇੱਕ ਬਿਮਾਰ ਸੀਗੇ, ਇਸ ਕਰਕੇ ਬਈ ਇੱਕ ਦਿਨ ਜਾਣਾ ਤਾਂ ਸਾਰਿਆਂ ਨੇ, ਰਹਿਣਾ ਤਾਂ ਕਿਸੇ ਨੇ ਹੈ ਨਹੀਂ। ਉਹਨਾਂ ਨੂੰ ਉਸ ਦੇ ਪਰਿਵਾਰ ਨੇ ਬਹੁਤ ਚੰਗੇ ਤਰੀਕੇ ਨਾਲ ਰੱਖਿਆ ਤੇ ਪਰ ਹੁਣ ਚਾਹੁਣ ਵਾਲਿਆਂ ਵੱਲੋਂ ਬਈ ਇਹੀ ਕਿਹਾ ਜਾਂਦਾ ਵੀ ਉ- ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ। ਤਾਂ ਅਸੀਂ ਵੀ ਬਈ ਛੋਟੇ ਹੁੰਦਿਆਂ ਨੇ ਫਿਲਮਾਂ ਦੇਖੀਆਂ ਧਰਮਿੰਦਰ ਦੀਆਂ। ਧਰਮਿੰਦਰ ਇੱਕ ਆਪਾਂ ਇਹ ਜਿਹਾ ਐਕਟਰ ਸੀਗਾ, ਵਿੱਚ ਉਹ ਕਾਮੇਡੀ ਵੀ ਬਹੁਤ ਤਕੜੀ ਸੀ, ਤੇ ਮੈਂ ਕਹਿਣਾ ਵੀ ਫਿਲਮਾਂ ਲਗਭਗ ਤਿੰਨ ਸੌ ਫਿਲਮ ਹੈਗੀ ਉਹਨਾਂ ਦੀ, ਤੇ ਤਿੰਨ ਸੌ ਫਿਲਮ ਹੀ ਸੁਪਰ ਹਿੱਟ ਰਹੀ ਰਹੀ ਉਹਨਾਂ ਦੀ। ਤੇ ਪਰ ਹੁਣ ਬਈ ਜੇ ਗੱਲ ਕਰੀਏ ਧਰਮਿੰਦਰ ਦਿਓਲ ਤੇ ਬੌਬੀ ਦਿਓਲ, ਤਾਂ ਇਹਨਾਂ ਨੇ ਬਈ ਆਪਦੇ ਜੋ ਪਿਤਾ ਨੂੰ ਪਿਆਰ ਬਹੁਤ ਕੀਤਾ। ਆਪਣੇ ਫਿਲਮ ਵੀ ਤੁਸੀਂ ਦੇਖੀ ਆ, ਤੇ ਉਹ ਆਪਣੇ ਫਿਲਮ ਦੇ ਵਿੱਚ ਵਾਕਈ ਆਪਣਾਪਣ ਦਿਖਾਇਆ ਵੀ ਹੈ। ਤੇ ਪਰ ਹੁਣ ਬਈ ਇਹ ਜਿਹੜੇ ਹੁਣ ਜੇ ਗੱਲ ਕਰੀਏ ਦਾਰਾ ਸਿੰਘ ਦੀ, ਧਰਮਿੰਦਰ ਦੀ, ਤੇ ਜੇ ਗੱਲ ਕਰੀਏ ਦਿਵਿਆ ਭਾਰਤੀ ਦੀ ਐਕਟਰਨੀ ਦੀ, ਤੇ ਜੇ, ਜੇ ਗੱਲ ਕਰੀਏ ਸ਼੍ਰੀ ਦੇਵੀ, ਇਹ ਕੋਈ ਵੀ ਵਾਪਸ ਮੁੜ ਕੇ ਨਹੀਂ ਆਉਣਾ, ਕਿਉਂਕਿ ਇਹਨਾਂ ਦੇ ਜਿਹੜੇ ਇੱਕ ਐਕਟਿੰਗ ਸੀ ਤੇ ਇੱਕ ਆਪਣੇ ਆਪ ਦਾ ਅੰਦਾਜ਼ ਸੀਗਾ ਲੋਕਾਂ ਨੂੰ, ਤੇ ਇਸ ਕਰਕੇ ਬਈ ਲੋਕਾਂ ਨੇ ਪਸੰਦ ਵੀ ਕੀਤਾ ਇਹਨਾਂ ਨੂੰ ਸਾਰਿਆਂ ਨੇ। ਤੇ ਇਹ ਇੱਕ ਦਿਨ ਜਾਣਾ ਚਲੋ ਸਾਰਿਆਂ ਨੇ, ਪਰ ਉਮਰ ਦੇ ਲਿਹਾਜ਼ ਕਰੀਏ ਦੇਖੀਏ ਆਪਾਂ ਵੀ ਉਮਰ ਵੀ ਬਹੁਤ ਹੋ ਗਈ ਸੀ ਬਿਮਾਰ ਹੋਣ ਦੇ ਕਾਰਨ।
ਤਾਂ ਇਹਨਾਂ ਦੀ ਬਈ ਪਹਿਲਾਂ ਫੇਕ ਨਿਊਜ਼ ਆਉਂਦੀ ਹੈ ਜਦੋਂ ਸਾਰਿਆਂ ਨੇ ਸੁਣੀ ਸੀ ਆਪਾਂ, ਤੇ ਪਰ ਹੁਣ ਕੱਲ੍ਹ ਜਿਹੜੇ ਕਿ ਬਈ ਸੱਚਮੁੱਚ ਧਰਮਿੰਦਰ ਦੀ ਡੈਥ ਹੋ ਚੁੱਕੀ ਹੈ। ਤੇ ਆਪਾਂ ਸਾਰੇ ਹੀ punjab ਦੇ ਲੋਕਾਂ ਨੂੰ ਅੰਦਰੋਂ ਬਾਰੇ ਜੋ ਵੀ ਆਪਣੀ ਵੀਡੀਓ ਦੇਖ ਰਹੇ ਆ ਵੀਰ ਭੈਣ ਭਰਾ, ਤੇ ਬਈ ਸਾਰੇ ਹੀ ਅਰਦਾਸ ਕਰੋ ਕਮੈਂਟਾਂ ਦੇ ਵਿੱਚ ਬਈ ਜ਼ਰੂਰ ਇਹ ਕਹੋ ਵੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਵਾਹਿਗੁਰੂ, ਕਿਉਂਕਿ ਇੱਕ ਦਿਨ ਜਾਣਾ ਆਪਾਂ ਸਾਰਿਆਂ ਨੇ, ਹੈ ਨਾ। ਤੇ ਬਾਈ ਕਮੈਂਟ ਤੁਸੀਂ ਵੀ ਆਪਣੇ ਜ਼ਰੂਰ ਕਰੋ, ਅਰਦਾਸ ਕਰੋ ਉਹਨਾਂ ਲਈ, ਤਾਂ ਕਿ ਜੇ ਗੱਲ ਕਰੀਏ ਬਾਈ ਕਿਸੇ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ, ਕਿਉਂਕਿ ਆਪਾਂ ਉਹਨਾਂ ਦੇ ਫੈਨ ਵੀ ਆ, ਫਿਲਮਾਂ ਦੇਖੀਆਂ ਹੁਣ ਤੱਕ ਤੇ ਫਿਲਮਾਂ ਉਹਨਾਂ ਦੀਆਂ ਸੁਪਰ ਡੁਪਰ ਹਿੱਟ ਰਹੀਆਂ, ਹੈ ਨਾ, ਸਾਰਿਆਂ ਨੂੰ ਪਤਾ ਗਾ। ਤੇ ਪਰ ਹੁਣ ਅਪੀਲ ਫਿਰ ਤੋਂ ਕਹਿਦਾ ਮੈਂ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਵੀ ਅੱਜ ਜਿਹੜੀ ਕੀ ਖਬਰ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ ਧਰਵਿੰਦਰ ਦਿਓਲ ਨੂੰ ਲੈ ਕੇ, ਉਸ ਦੇ ਪਰਿਵਾਰ ਨੂੰ ਲੈ ਕੇ। ਤਾਂ ਭਾਈ ਜਿਹੜੀ ਹੁਣ ਤੱਕ ਦੀ ਅਪਡੇਟ ਆ, ਕਿਉਂਕਿ ਮੈਂ ਇਕੱਲਾ ਨਹੀਂ, ਬਹੁਤ ਚੈਨਲਾਂ 'ਤੇ ਵੀਡੀਓ ਪੈ ਚੁੱਕੀਆਂ, ਤੇ ਪਰ ਮੈਂ ਥੋੜ੍ਹਾ ਸਮਾਂ ਹੁਣ ਵੀਡੀਓ ਲੇਟ ਹੋ ਗਿਆ ਪਾਉਣ, ਕੱਲ੍ਹ ਮੈਂ ਕਿਤੇ ਗਿਆ ਹੋਇਆ ਸੀ ਤੇ ਅੱਜ ਮੈਂ ਵੀਡੀਓ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤਾਂ ਜੋ ਵੀ ਵੀਰ ਭੈਣ ਭਰਾ ਦੇਖ ਰਿਹਾ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।